ਚੰਡੀਗੜ੍ਹ ਦੇ ਵਿੱਚ ਹੁਣ ਟਰੈਫਿਕ ਨਿਯਮ ਤੋੜਨਾ ਸਿਰਫ ਆਮ ਲੋਕਾਂ ਨੂੰ ਹੀ ਨਹੀਂ, ਬਲਕਿ ਪੁਲਿਸ ਕਰਮੀਆਂ ਲਈ ਵੀ ਇੱਕ ਵੱਡੀ ਮੁਸੀਬਤ ਬਣ ਰਿਹਾ ਹੈ। ਚੰਡੀਗੜ੍ਹ ਟਰੈਫਿਕ ਪੁਲਿਸ ਨੇ ਹੁਣ ਜਾਰੀ ਕੀਤੇ ਨੇ ਸਖਤ ਨਵੇਂ ਆਦੇਸ਼। ਹੁਣ ਕੋਈ ਵੀ ਪੁਲਿਸ ਕਰਮੀ, ਚਾਹੇ ਵਰਦੀ ਵਿੱਚ ਹੋਵੇ ਜਾਂ ਫਿਰ ਬਿਨਾਂ ਵਰਦੀ ਦੇ ਹੋਵੇ, ਜੇਕਰ ਉਹ ਨਿਯਮ ਤੋੜੇਗਾ ਤਾਂ ਚਲਾਨ ਦੇ ਨਾਲ-ਨਾਲ ਵਿਭਾਗੀ ਕਾਰਵਾਈ ਦਾ ਵੀ ਉਸ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ ਅਤੇ ਧਿਆਨ ਰਹੇ, ਜੁਰਮਾਨਾ ਹੋਵੇਗਾ ਆਮ ਲੋਕਾਂ ਦੇ ਨਾਲੋਂ ਦੁੱਗਣਾ। ਇਹ ਕਦਮ ਇਸ ਲਈ ਚੱਕਿਆ ਗਿਆ ਹੈ ਤਾਂ ਜੋ ਵਰਦੀ ਪਹਿਨ ਕੇ ਸੜਕਾਂ ਉੱਤੇ ਗਲਤ ਮਿਸਾਲ ਨਾ ਬਣੇ ਅਤੇ ਲੋਕਾਂ ਦੇ ਵਿੱਚ ਟਰੈਫਿਕ ਨਿਯਮਾਂ ਦੇ ਲਈ ਸਤਿਕਾਰ ਹੋਰ ਜ਼ਿਆਦਾ ਵਧੇ। ਡੀਐਸਪੀ ਟਰੈਫਿਕ ਦਾ ਸਪਸ਼ਟ ਸੁਨੇਹਾ ਹੈ ਕਿ ਪੁਲਿਸ ਕਰਮੀ ਕਾਨੂੰਨ ਦੇ ਰਖਵਾਲੇ ਨੇ, ਉਲੰਘਣਕਾਰੀ ਨਹੀਂ। ਵਰਦੀ ਦਾ ਮਤਲਬ ਹੈ ਸੁਰੱਖਿਆ, ਕਾਨੂੰਨ ਅਤੇ ਅਨੁਸ਼ਾਸਨ। ਇਸ ਲਈ ਕੋਈ ਵੀ ਲਾਪਰਵਾਹੀ ਹੁਣ ਮਹਿੰਗੀ ਪੈ ਸਕਦੀ ਹੈ। ਟਰੈਫਿਕ ਪੁਲਿਸ ਨੇ ਇਹ ਵੀ ਦੱਸਿਆ ਹੈ ਕਿ ਨਿਯਮ ਤੋੜਨ ਵਾਲਿਆਂ ਦੀ ਸੂਚੀ ਉਹਨਾਂ ਦੇ ਵਿਭਾਗ ਮੁਖੀ ਨੂੰ ਭੇਜੀ ਜਾਵੇਗੀ ਅਤੇ ਉਸੇ ਆਧਾਰ ਉੱਤੇ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਉਮੀਦ ਹੈ ਇਸ ਨਵੇਂ ਕਦਮ ਨਾਲ ਚੰਡੀਗੜ੍ਹ ਦੀਆਂ ਸੜਕਾਂ ਉੱਤੇ ਟਰੈਫਿਕ ਅਨੁਸ਼ਾਸਨ ਹੋਰ ਜ਼ਿਆਦਾ ਮਜ਼ਬੂਤ ਹੋਵੇਗਾ ਅਤੇ ਲੋਕਾਂ ਨੂੰ ਇਹ ਯਕੀਨ ਹੋਵੇਗਾ ਕਿ ਕਾਨੂੰਨ ਸਭ ਦੇ ਲਈ ਇੱਕੋ ਜਿਹਾ ਬਰਾਬਰ ਹੈ। ਚੰਡੀਗੜ੍ਹ ਦੇ ਵਿੱਚ ਹੁਣ ਟਰੈਫਿਕ ਨਿਯਮ ਤੋੜਨਾ ਸਿਰਫ ਆਮ ਲੋਕਾਂ ਨੂੰ ਹੀ ਨਹੀਂ, ਬਲਕਿ ਪੁਲਿਸ ਕਰਮੀਆਂ ਲਈ ਵੀ ਇੱਕ ਵੱਡੀ ਮੁਸੀਬਤ ਬਣ ਰਿਹਾ ਹੈ। ਚੰਡੀਗੜ੍ਹ ਟਰੈਫਿਕ ਪੁਲਿਸ ਨੇ ਹੁਣ ਜਾਰੀ ਕੀਤੇ ਨੇ ਸਖਤ ਨਵੇਂ ਆਦੇਸ਼। ਹੁਣ ਕੋਈ ਵੀ ਪੁਲਿਸ ਕਰਮੀ, ਚਾਹੇ ਵਰਦੀ ਵਿੱਚ ਹੋਵੇ ਜਾਂ ਫਿਰ ਬਿਨਾਂ ਵਰਦੀ ਦੇ ਹੋਵੇ, ਜੇਕਰ ਉਹ ਨਿਯਮ ਤੋੜੇਗਾ ਤਾਂ ਚਲਾਨ ਦੇ ਨਾਲ-ਨਾਲ ਵਿਭਾਗੀ ਕਾਰਵਾਈ ਦਾ ਵੀ ਉਸ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ ਅਤੇ ਧਿਆਨ ਰਹੇ, ਜੁਰਮਾਨਾ ਹੋਵੇਗਾ ਆਮ ਲੋਕਾਂ ਦੇ ਨਾਲੋਂ ਦੁੱਗਣਾ। ਇਹ ਕਦਮ ਇਸ ਲਈ ਚੱਕਿਆ ਗਿਆ ਹੈ ਤਾਂ ਜੋ ਵਰਦੀ ਪਹਿਨ ਕੇ ਸੜਕਾਂ ਉੱਤੇ ਗਲਤ ਮਿਸਾਲ ਨਾ ਬਣੇ ਅਤੇ ਲੋਕਾਂ ਦੇ ਵਿੱਚ ਟਰੈਫਿਕ ਨਿਯਮਾਂ ਦੇ ਲਈ ਸਤਿਕਾਰ ਹੋਰ ਜ਼ਿਆਦਾ ਵਧੇ। ਡੀਐਸਪੀ ਟਰੈਫਿਕ ਦਾ ਸਪਸ਼ਟ ਸੁਨੇਹਾ ਹੈ ਕਿ ਪੁਲਿਸ ਕਰਮੀ ਕਾਨੂੰਨ ਦੇ ਰਖਵਾਲੇ ਨੇ, ਉਲੰਘਣਕਾਰੀ ਨਹੀਂ। ਵਰਦੀ ਦਾ ਮਤਲਬ ਹੈ ਸੁਰੱਖਿਆ, ਕਾਨੂੰਨ ਅਤੇ ਅਨੁਸ਼ਾਸਨ। ਇਸ ਲਈ ਕੋਈ ਵੀ ਲਾਪਰਵਾਹੀ ਹੁਣ ਮਹਿੰਗੀ ਪੈ ਸਕਦੀ ਹੈ। ਟਰੈਫਿਕ ਪੁਲਿਸ ਨੇ ਇਹ ਵੀ ਦੱਸਿਆ ਹੈ ਕਿ ਨਿਯਮ ਤੋੜਨ ਵਾਲਿਆਂ ਦੀ ਸੂਚੀ ਉਹਨਾਂ ਦੇ ਵਿਭਾਗ ਮੁਖੀ ਨੂੰ ਭੇਜੀ ਜਾਵੇਗੀ ਅਤੇ ਉਸੇ ਆਧਾਰ ਉੱਤੇ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਉਮੀਦ ਹੈ ਇਸ ਨਵੇਂ ਕਦਮ ਨਾਲ ਚੰਡੀਗੜ੍ਹ ਦੀਆਂ ਸੜਕਾਂ ਉੱਤੇ ਟਰੈਫਿਕ ਅਨੁਸ਼ਾਸਨ ਹੋਰ ਜ਼ਿਆਦਾ ਮਜ਼ਬੂਤ ਹੋਵੇਗਾ ਅਤੇ ਲੋਕਾਂ ਨੂੰ ਇਹ ਯਕੀਨ ਹੋਵੇਗਾ ਕਿ ਕਾਨੂੰਨ ਸਭ ਦੇ ਲਈ ਇੱਕੋ ਜਿਹਾ ਬਰਾਬਰ ਹੈ। ਚੰਡੀਗੜ੍ਹ ਦੇ ਵਿੱਚ ਹੁਣ ਟਰੈਫਿਕ ਨਿਯਮ ਤੋੜਨਾ ਸਿਰਫ ਆਮ ਲੋਕਾਂ ਨੂੰ ਹੀ ਨਹੀਂ, ਬਲਕਿ ਪੁਲਿਸ ਕਰਮੀਆਂ ਲਈ ਵੀ ਇੱਕ ਵੱਡੀ ਮੁਸੀਬਤ ਬਣ ਰਿਹਾ ਹੈ। ਚੰਡੀਗੜ੍ਹ ਟਰੈਫਿਕ ਪੁਲਿਸ ਨੇ ਹੁਣ ਜਾਰੀ ਕੀਤੇ ਨੇ ਸਖਤ ਨਵੇਂ ਆਦੇਸ਼। ਹੁਣ ਕੋਈ ਵੀ ਪੁਲਿਸ ਕਰਮੀ, ਚਾਹੇ ਵਰਦੀ ਵਿੱਚ ਹੋਵੇ ਜਾਂ ਫਿਰ ਬਿਨਾਂ ਵਰਦੀ ਦੇ ਹੋਵੇ, ਜੇਕਰ ਉਹ ਨਿਯਮ ਤੋੜੇਗਾ ਤਾਂ ਚਲਾਨ ਦੇ ਨਾਲ-ਨਾਲ ਵਿਭਾਗੀ ਕਾਰਵਾਈ ਦਾ ਵੀ ਉਸ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ ਅਤੇ ਧਿਆਨ ਰਹੇ, ਜੁਰਮਾਨਾ ਹੋਵੇਗਾ ਆਮ ਲੋਕਾਂ ਦੇ ਨਾਲੋਂ ਦੁੱਗਣਾ। ਇਹ ਕਦਮ ਇਸ ਲਈ ਚੱਕਿਆ ਗਿਆ ਹੈ ਤਾਂ ਜੋ ਵਰਦੀ ਪਹਿਨ ਕੇ ਸੜਕਾਂ ਉੱਤੇ ਗਲਤ ਮਿਸਾਲ ਨਾ ਬਣੇ ਅਤੇ ਲੋਕਾਂ ਦੇ ਵਿੱਚ ਟਰੈਫਿਕ ਨਿਯਮਾਂ ਦੇ ਲਈ ਸਤਿਕਾਰ ਹੋਰ ਜ਼ਿਆਦਾ ਵਧੇ। ਡੀਐਸਪੀ ਟਰੈਫਿਕ ਦਾ ਸਪਸ਼ਟ ਸੁਨੇਹਾ ਹੈ ਕਿ ਪੁਲਿਸ ਕਰਮੀ ਕਾਨੂੰਨ ਦੇ ਰਖਵਾਲੇ ਨੇ, ਉਲੰਘਣਕਾਰੀ ਨਹੀਂ। ਵਰਦੀ ਦਾ ਮਤਲਬ ਹੈ ਸੁਰੱਖਿਆ, ਕਾਨੂੰਨ ਅਤੇ ਅਨੁਸ਼ਾਸਨ। ਇਸ ਲਈ ਕੋਈ ਵੀ ਲਾਪਰਵਾਹੀ ਹੁਣ ਮਹਿੰਗੀ ਪੈ ਸਕਦੀ ਹੈ। ਟਰੈਫਿਕ ਪੁਲਿਸ ਨੇ ਇਹ ਵੀ ਦੱਸਿਆ ਹੈ ਕਿ ਨਿਯਮ ਤੋੜਨ ਵਾਲਿਆਂ ਦੀ ਸੂਚੀ ਉਹਨਾਂ ਦੇ ਵਿਭਾਗ ਮੁਖੀ ਨੂੰ ਭੇਜੀ ਜਾਵੇਗੀ ਅਤੇ ਉਸੇ ਆਧਾਰ ਉੱਤੇ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਉਮੀਦ ਹੈ ਇਸ ਨਵੇਂ ਕਦਮ ਨਾਲ ਚੰਡੀਗੜ੍ਹ ਦੀਆਂ ਸੜਕਾਂ ਉੱਤੇ ਟਰੈਫਿਕ ਅਨੁਸ਼ਾਸਨ ਹੋਰ ਜ਼ਿਆਦਾ ਮਜ਼ਬੂਤ ਹੋਵੇਗਾ ਅਤੇ ਲੋਕਾਂ ਨੂੰ ਇਹ ਯਕੀਨ ਹੋਵੇਗਾ ਕਿ ਕਾਨੂੰਨ ਸਭ ਦੇ ਲਈ ਇੱਕੋ ਜਿਹਾ ਬਰਾਬਰ ਹੈ।